24-25 ਦੀ ਰਾਤ ਨੂੰ ਥਾਣਾ ਕੋਟ ਈਸੇ ਖਾਂ ਚੋਂ ਦੋ ਵਿਅਕਤੀ ਜੋ FIR number 84/2025 ਦੇ ਵਿੱਚ NDPS act ਦੇ ਮੁਕੱਦਮੇ ਵਿੱਚ ਬੰਦ ਹਵਾਲਾਤ ਸੀਗੇ, ਇਹ ਰਾਤ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਹਵਾਲਾਤ ਦੀ ਛੱਤ ਨੂੰ ਪਾੜ ਪਾ ਕੇ ਐਸਕੇਪ ਕਰ ਗਏ ਨੇ। ਇਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ, ਦੋਨੋਂ ਪਿੰਡ ਲੋਹਾਰਾ ਦੇ ਨੇ, ਥਾਣਾ ਕੋਟ ਈਸੇ ਖਾਂ ਦੇ। ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਹੈ ਤੇ 5 ਪੁਰਾਣੇ ਮੁਕੱਦਮੇ ਨੇ, ਜਿਨ੍ਹਾਂ 'ਚ 3 'ਚ ਇਹ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ।
ਤੇ ਸਰ, ਹਵਾਲਾਤ ਦੀ ਛੱਤ ਜਿਹੜੀ ਕੱਚੀ ਸੀਗੀ?
ਹਾਂਜੀ, ਇਹ ਐਡਵਾਂਟੇਜ ਲੈ ਕੇ ਰਾਤ ਹਨੇਰੀ ਹਵਾ ਹਨੇਰੀ ਬਹੁਤ ਸੀਗੀ, ਉਹਦੀ ਐਡਵਾਂਟੇਜ ਲੈ ਕੇ ਐਸਕੇਪ ਕਰ ਗਏ ਨੇ। ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿੱਤਾ ਜਾਵੇਗਾ।
ਤੇ ਸਰ, CCTV ਲੱਗੇ ਹੋਏ ਆ, ਕੁਝ ਪਤਾ ਲੱਗਾ ਕਿ ਕਿਵੇਂ?
ਹਾਂਜੀ, ਕੁਛ ਲੀਡਸ ਮਿਲੀਆਂ, ਤਾਂ ਹੀ ਮੈਂ ਕਿਹਾ ਵੀ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੀਆਂ ਕੁ ਇਹਨਾਂ ਤੋਂ ਸਰ NDPS 'ਚ ਕੀ ਕੀ ਰਿਕਵਰੀ ਹੋਈ ਸੀ ਇਹਨਾਂ ਤੋਂ?
ਜੋ ਪ੍ਰੈਜ਼ੈਂਟ ਮੁਕੱਦਮਾ ਜੀ, ਇਹ 23 ਤਰੀਕ ਨੂੰ ਦਰਜ ਹੋਇਆ ਸੀ। ਇਹਨਾਂ ਕੋਲੋਂ 80 ਖੁੱਲ੍ਹੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀਗੀਆਂ। ਇਹਨਾਂ ਦੀਆਂ ਫੋਟੋਜ਼ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇਹਨਾਂ ਨੂੰ ਕਾਈਂਡਲੀ ਪਬਲਿਸਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਫੜਨ ਵਿੱਚ ਮਦਦ।
ਸਰ, ਰਿਮਾਂਡ 'ਤੇ ਸੀਗੇ ਇਹ?
ਹਾਂਜੀ, 2 ਦਿਨ ਦੇ ਪੁਲਿਸ ਰਿਮਾਂਡ 'ਤੇ ਸੀ।
ਤੇ ਸਰ, ਹੁਣ ਮਾਮਲਾ ਦਰਜ ਕੀਤਾ ਗਿਆ ਇਹਨਾਂ ਤੇ ਕੋਈ?
ਹਾਂਜੀ, ਇਸ ਇੰਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਐਂਡ ਅੰਡਰ ਪ੍ਰੋਸੈਸ।
ਸਰ, ਇਹਨਾਂ ਨੇ ਦੱਸਿਆ ਵੀ ਉਹ 80 ਨਸ਼ੀਲੀਆਂ ਗੋਲੀਆਂ ਇਹਨਾਂ ਨੇ ਕਿੱਥੋਂ ਲਿਆਂਦੀਆਂ ਸੀਗੀਆਂ?
ਉਹ ਸੈਪਰੇਟ ਪੜਤਾਲ, ਉਹ ਡਿਟੇਲਸ ਉਹਦੀਆਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।